ਤਰਨਤਾਰਨ ਵਿਖੇ ਸਤਲੁਜ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਜਿਨ੍ਹਾਂ ਲੋਕਾਂ ਦੇ ਘਰ ਡੁੱਬ ਗਏ ਸਨ, ਉਹ ਆਪਣੇ ਘਰ ਛੱਡ ਕੇ ਹੁਣ ਬੰਨ੍ਹ ਤੇ ਰਹਿਣ ਲਈ ਮਜਬੂਰ ਹੋ ਚੁੱਕੇ ਹਨ। ਇਸ ਸੰਬੰਧੀ ਪ੍ਰਭਾਵਿਤ ਕਿਸਾਨਾਂ ਨੇ ਦੱਸਿਆ ਕਿ ਹਰ ਸਾਲ ਪਾਣੀ ਦੇ ਪੱਧਰ ਵਧਣ ਕਾਰਨ ਉਹਨਾਂ ਨੂੰ ਭਾਰੀ ਨੁਕਸਾਨ ਹੁੰਦਾ ਹੈ, ਪਰ ਸਰਕਾਰਾਂ ਉਹਨਾਂ ਵੱਲ ਕੋਈ ਧਿਆਨ ਨਹੀਂ ਦਿੰਦੀਆਂ। ਉਹਨਾਂ ਦੱਸਿਆ ਕਿ ਉਹਨਾਂ ਨੂੰ ਆਪਣੇ ਪਸ਼ੂਆਂ ਨੂੰ ਵੀ ਪਾਣੀ ਦੀ ਮਾਰ ਤੋਂ ਬਚਾਉਣ ਲਈ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ ਵੀ ਪਸ਼ੂਆਂ ਵਾਲੀ ਥਾਂ ਤੇ ਪਾਣੀ ਆਉਣ ਕਾਰਨ ਪਸ਼ੂ ਹੋਰ ਥਾਂ ਤੇ ਬੰਨ੍ਹਣੇ ਪੈ ਰਹੇ ਹਨ।
ਪਾਣੀ ਦਾ ਪੱਧਰ ਜ਼ਿਆਦਾ ਯਾਰ, ਪਾਣੀ ਦਾ ਤਾਂ ਅਸੀਂ ਕੀ ਕਹਿਣਾ ਵਾ, ਇਹ ਰਾਤ ਨੂੰ ਸ਼ਾਮੀ ਦੀ ਗੱਲ ਆ, ਤਕਾਲਾਂ ਨੂੰ ਛੱਡਿਆ ਪਾਣੀ ਇਹਨਾਂ ਇੱਕੇ ਦਮ ਜ਼ਿਆਦਾ, ਤੇ ਅਸੀਂ ਵੀ ਇੱਧਰੋਂ ਪੱਠੇ ਪੁੱਠੇ ਵੱਢ ਕੇ ਡੰਗਰ ਮਾਲ ਦੇ ਲੈ ਕੇ ਆਏ ਆ। ਕੋਈ ਤਾਂ ਹੁਣ ਇੰਨਾ ਵੀ ਸਾਡਾ ਨੁਕਸਾਨ ਵੀ ਬਹੁਤ ਹੁੰਦਾ ਤੇ ਸਾਨੂੰ ਪੁੱਛਦਾ ਵੀ ਕਿਸੇ ਦਾ ਕੋਈ ਨਹੀਂ ਇੱਥੇ। ਇੱਕ ਵਾਰੀ ਆਣ ਕੇ ਮੂੰਹ ਪੂੰਝ ਜਾਂਦੇ ਵੀ ਅਸੀਂ ਆਵਾਂਗੇ, ਮੁਆਵਜ਼ਾ ਐਂ ਕਰਾਂਗੇ, ਮੁੜ ਕੇ ਕੋਈ ਇੱਥੇ ਸਰਕਾਰ ਨਹੀਂ ਦਿੰਦੀ, ਕੋਈ ਤੇ ਜਾਣ ਕੇ ਵੇਂਹਦਾ ਨਹੀਂ ਕੋਈ ਵੀ ਸਾਡੇ ਤੇ। ਤੇ ਅਸੀਂ ਤੇ ਇਹੋ ਰਿਕੁਐਸਟ ਕਰਦੇ ਹਾਂ ਵੀ ਜਿਹੜੇ ਸਾਡੀਆਂ ਜ਼ਮੀਨਾਂ ਵਾ, ਉਹ ਸਾਨੂੰ ਚਾਹੇ ਤੇ ਟਿਕਾਣੇ ਦਿੱਤੀਆਂ ਜਾਣ ਤੇ ਚਾਹੇ ਦਰਿਆ ਦੇ ਵਿੱਚ ਇੱਕ ਬੰਨ੍ਹ ਹੋਰ ਬੰਨ੍ਹਿਆ ਜਾਵੇ।
ਪ੍ਰਸ਼ਾਸਨ ਸਾਡਾ ਪਤਾ ਲਵੇ ਆ ਕੇ ਵੀ ਤੁਸੀਂ ਡੁੱਬ ਗਏ ਜੇ ਕਿ ਮਰ ਗਏ ਜੇ, ਕੀ ਹਾਲ ਤੁਹਾਡਾ। ਕੋਈ ਇੱਥੇ ਆ ਕੇ ਪਤਾ ਨਹੀਂ ਲੈਂਦਾ ਸਾਡਾ। ਸਾਡੀਆਂ ਜ਼ਮੀਨਾਂ ਗੱਟੇ ਬਾਦਸ਼ਾਹ 'ਚ ਪੈਂਦੀਆਂ ਨੇ ਤੇ ਪਿੰਡ ਸਾਡਾ ਗੱਟੀ ਹਰੀਕੇ ਤੇ ਸਾਰਾ ਖਰਚਾ ਹੀ ਕਰ ਲਿਆ ਹੈ ਤੇ ਅੱਜ ਇਹਨਾਂ ਪਾਣੀ ਛੱਡਤਾ ਹੈ। ਅਸੀਂ ਕਹਿੰਦੇ ਰਹੇ ਜਾ ਜਾ ਕੇ ਹੈਡ ਤੇ ਵੀ ਪਾਣੀ ਘੱਟ ਛੱਡੋ, ਵਿਸਥਾਰ ਨਾਲ ਛੱਡੋ, ਥੋੜਾ ਥੋੜਾ ਕਰਕੇ ਕੱਢੀ ਜਾਓ, ਪਰ ਉਹਨਾਂ ਸਾਡੀ ਗੱਲ ਨਹੀਂ ਸੁਣੀ। ਇਹ ਤਾਂ ਹਜ਼ਾਰਾਂ ਏਕੜ ਹੀ ਖਰਾਬ ਹੋ ਗਈ ਜੀ। ਅਜੇ ਕੋਈ ਉਮੀਦ ਹੈ? ਅਜੇ ਤਾਂ ਪਾਣੀ ਛੱਡੀ ਜਾਂਦੇ ਆ। ਅਜੇ ਕੋਈ ਉਮੀਦ ਨਹੀਂ ਵੀ ਪਾਣੀ ਇਹ ਘੱਟ ਕਰਨ ਦੇ ਕਿ ਹੋਰ ਛੱਡਣ ਦੇ। ਮੁਸ਼ਕਲਾਂ ਹੀ ਨੇ ਜੇ, ਡੰਗਰ ਵੱਛੇ ਤੋਂ ਲੈ ਕੇ ਘਰ ਦੇ ਸਮਾਨ ਤੋਂ ਲੈ ਕੇ ਸਾਰੀਆਂ ਮੁਸ਼ਕਲਾਂ ਹੀ ਨੇ। ਮੋਟਰਾਂ ਡੁੱਬੀਆਂ ਪਈਆਂ, ਸਟਾਰਟਰ ਡੁੱਬੇ ਪਏ, ਬਿਜਲੀ ਬੁਜਲੀ ਸਭ ਕੱਟ ਬੰਦ, ਸਭ ਕੁਝ। ਪ੍ਰਸ਼ਾਸਨ ਦਾ ਅਧਿਕਾਰੀ ਨਾ ਆਇਆ ਤੇ ਨਾ ਇਹਨਾਂ ਆਉਣਾ ਹੀ ਹੈ।
ਬਹੁਤ ਹੀ ਲੰਮੇ ਸਮੇਂ ਤੋਂ ਅਸੀਂ ਹੜ੍ਹ ਪੀੜਤ ਬਣੇ ਹੋਏ ਆ। ਕੋਈ ਪ੍ਰਸ਼ਾਸਨ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਨਾ ਕੋਈ ਸਾਨੂੰ ਮੁਆਵਜ਼ਾ, ਨਾ ਕੋਈ ਸਾਨੂੰ ਆ ਕੇ ਪੁੱਛਦਾ ਨਹੀਂ ਗਾ। ਤੇ ਉਲਟਾ ਆਖ ਦਿੰਦੇ ਇਹ ਤੇ ਦਰਿਆ ਦੀਆਂ ਜ਼ਮੀਨਾਂ, ਜ਼ਮੀਨਾਂ ਸਾਡੀਆਂ ਮਾਲਕੀ ਆ, ਇੱਕ ਮਰਲਾ ਜ਼ਮੀਨ ਦਰਿਆ ਦੀ ਨਹੀਂ ਹੈਗੀ ਇੱਥੇ। ਤੇ ਜਦੋਂ ਜੀ ਕਰਦਾ ਉਦੋਂ ਪਾਣੀ ਛੱਡਿਆ ਜਾਂਦਾ ਵਾ। ਜੇਕਰ ਇਹਨਾਂ ਨੇ ਪਾਣੀ ਛੱਡਣਾ ਹੀ ਆ ਸਰਕਾਰਾਂ ਨੇ, ਤੇ ਜ਼ਮੀਨ ਰਿਕਵਰ ਕਰ ਲੈਣ ਤੇ ਇਹਨੂੰ ਨਹਿਰੀ ਰੂਪ ਬਣਾ ਲੈਣ, ਅਸੀਂ ਜ਼ਮੀਨਾਂ ਦੇਣ ਨੂੰ ਤਿਆਰ ਹਾਂ ਜ਼ਿਮੀਂਦਾਰ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।